ਹੈਂ?
ਆ ਜਾ।
ਕਿੱਥੇ ਚੱਲਾਂ?
ਮੈਂ ਵੀ ਮੈਂ ਜਾਣੀ ਮਾਮੇ ਨਾਲ।
ਕਿੱਥੇ?
ਅੰਦਰ।
ਮੇਰੇ ਨਾਲ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਚੱਲ, ਮੈਂ ਬੁਲਾਤੀ ਸੀ।
ਕਦੋਂ ਬੁਲਾਈ ਆ? ਫੋਨ ਤੇ ਬੁਲਾਈ ਆ? ਹੁਣ ਤਾਂ ਬੁਲਾਈ ਨਹੀਂ, ਪਰ ਘਰੇ ਆਈ ਨੇ। ਹੈਂ? ਕਿੱਥੇ ਚੱਲ ਗਏ?
ਮਾਮਾ, ਪਹਿਲੇ ਤਾਂ ਮੈਨੂੰ ਪੈਨ ਦੇ ਦੇ ਜਿਹੜੇ ਤੂੰ ਖਰੀਦੇ ਸੀ।
ਕਿਹੜੇ ਪੈਨ ਖਰੀਦੇ ਸੀ? ਆ ਜੇ, ਇਹਦੇ ਦੰਦ ਨਹੀਂ ਬੰਦ ਹੁੰਦੇ।
ਨਾ ਨਾ ਬਾਬਾ, ਜਿੱਦਣ ਬੰਦ ਹੋ ਗਿਆ ਭੈਣ ਚੋਦ ਤੇ ਨਹਿਰਾਂ ਬੰਦ ਹੋ ਜਾਣਗੀਆਂ, ਪਾਣੀ ਮੁੱਕ ਜੂ।
ਤੈਨੂੰ ਦਰਸ਼ਕ ਉਡੀਕ ਰਹੇ ਸੀਗੇ ਬੁਲਾਓ, ਹੋਰ ਕਹਿੰਦੇ ਸਮੁੰਦਰ ਕਿੱਧਰ ਗਏ ਤੇ।
ਅੱਛਾ ਯਾਰ।
3 ਮਹੀਨੇ ਹੋ ਗਏ ਤੇ ਆਉਂਦੇ ਨਹੀਂਗਾ।
ਜੀਤ ਵੀ ਰੋਜ਼ ਯਾਦ ਕਰਦਾ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਰਪਾਲ ਜੀ ਸਵੇਰੇ ਸਵੇਰੇ ਲੱਗਿਆ ਪਿਆਗਾ ਸਾਫ ਸਫਾਈਆਂ ਕਰਨ ਕਮਰੇ ਦੀਆਂ। ਜਦੋਂ ਦਾ ਉੱਠਿਆਗਾ, ਪਤਾ ਨਹੀਂ ਇਹਨੂੰ ਕੀ ਇੰਨਾ ਮੋਹ ਪ੍ਰੇਮ ਜਾਗ ਗਿਆ।
ਗਦੈਲਾ ਜਿਹਾ ਖੋਲਿਆ ਭਰਾ ਮੈਂ, ਛੱਡ ਕੇ ਤੇ ਸਿੱਟਣ ਲੱਗਿਆ ਸੀ, ਸਰਾਣਾ ਆਪਣਾ ਉਹ ਪਿਆ।
ਸਰਾਣਾ ਥੱਲੇ ਡਿੱਗ ਪਿਆ। ਚੱਲ ਕੋਈ ਨਾ, ਚੱਕ ਲੈਣਾ। ਗੁੱਡ ਮਾਰਨਿੰਗ ਜੀ।
Good morning, good morning, good morning. क्या गिर गया नीचे?
ਹਾਂਜੀ। ਰਾਤ ਹਨੇਰੀ ਬਾਹਲੀ ਆ ਚੱਲੀ ਜੀ। ਆ ਜਾ ਚੋਬਰਾ। ਆਏ ਨਾ ਝਾੜਨਾ ਇਹਨੂੰ ਯਾਰ, ਹੌਲੀ। ਮਿੱਟ ਖਾਨਾ ਪਤਾ ਕਿੰਨਾ ਇੱਥੇ?
ਟਿੱਬਿਆਂ ਤੇ ਰਹਿੰਦੇ ਆ ਭੈਣ ਦੇ।
ਟਿੱਬਿਆਂ ਨਾਲ ਵੀ ਇਹ ਤਾਂ ਬੁਰਾ ਹਾਲ ਹੈਗਾ। ਉਹ ਦੇਖ, ਉਹ ਉਹਨੇ ਨੇ ਥਾਂ ਜਿਹੜਾ ਉਹ ਦਾਗ ਪਿਆ ਪਿਆ ਨਾ ਬਾਈ, ਉੱਥੇ ਚਾਦਰ ਨਹੀਂ ਸੀਗੀ, ਉਹਨੇ ਨੇ ਮਿੱਟੀ ਆ, ਦੇਖ ਲਓ, ਇੰਨਾ ਨਾ ਮਿੱਟ ਖਾਨਾ ਗਾ। ਆਪਾਂ ਆਪਣੀ ਕਰ ਲਈ ਜੀ ਤਿਆਰੀ, ਲੀੜਾ ਕੱਪੜਾ ਸਾਰਾ ਕੁਝ ਚੱਕ ਲਿਆ ਤੇ ਅੱਜ ਇਹਨੂੰ ਨਾਲ ਹੀ ਲੈ ਕੇ ਜਾਵਾਂਗੇ ਘਰੇ। ਬਾਕੀ ਜਿਹੜਾ ਸਮਾਨ ਰਹਿ ਗਿਆ ਬਾਅਦ ਚ ਲੈ ਜਾਂਗੇ, ਕੇਰਾਂ ਲੀੜਾ ਕੱਪੜਾ ਲੈ ਕੇ ਜਾਈਏ ਸਾਰਾ ਜਿੰਨਾ ਹੈਗਾ A to Z ਸਾਰਾ ਮੈਂ ਆਪਦਾ ਸਾਈਡ ਤੇ ਕੱਢ ਲਿਆ ਕੰਮ। ਬਾਕੀ ਆਹ ਪਏ ਆ ਹਜੇ, ਉਹ ਅਲਮਾਰੀ 'ਚ ਪਏ ਆ ਕਿੰਨਾ ਕੁਛ। ਅਲਮਾਰੀ 'ਚ ਸਾਡਾ ਰਾਸ਼ਨ ਪਿਆ ਗਾ ਸਾਡਾ ਅਲਮਾਰੀ 'ਚ। ਆਹ ਕੱਪੜੇ ਪਏ ਹੈਗੇ। ਆਹ ਕੀ ਪਿਆ ਗਾ? ਇਹ ਹਲੇ ਲਿਫਾਫੇ ਹੀ ਹੈ, ਲਿਫਾਫੇ ਹੀ ਪਏ ਆ ਇਹਦਾ ਕੱਲੇ। ਆਹ ਇੱਧਰ ਕੱਪੜੇ ਪਏ ਆ, ਹਰਪਾਲ ਦੀਆਂ ਪੱਗਾਂ। ਜਿਮ ਗਿਆ ਸੀ ਅੱਜ?
ਹਾਂ ਬਈ, ਜਿਮ ਗਿਆ ਜੀ। ਤੂੰ?
ਸੌਂ ਖਾ, ਸੌਂ ਖਾ।
ਸੌਂ ਲੱਗੇ ਮੁਝੇ।
ਮਣੀ?
ਮਣੀ ਵੀ ਗਿਆ।
ਪੱਕੀ ਗੱਲ ਹੈ?
ਹੋਰ ਮੈਂ ਤੂੰ ਹੀ ਨਹੀਂ ਆਇਆ ਬਈ।
ਚੱਲ, ਮੈਂ ਇੱਥੇ ਗਿਆ ਸੀ ਆਦੇਸ਼ ਕੋਲੇ।
ਮਰ ਗਿਆ ਫਿਰ ਮੱਛਰ ਤੇ।
ਬਾਈ, ਅੱਜ ਕੱਲ ਬੁਲਾਉਂਦੇ ਹੀ ਨਹੀਂ ਯਾਰ, ਕੀ ਹੋ ਗਿਆ? ਤੂੰ ਕਾਲੀਆਂ ਵਰਦੀਆਂ ਨਹੀਂ।
ਕਹਿੰਦਾ ਬੁਲਾਉਂਦਾ ਨਹੀਂ ਕਹਿੰਦਾ। ਕਹਿੰਦਾ 20,000 ਲੈ।
ਬਾਈ, ਕੀ ਗੱਲ ਹੋ ਗਈ? ਤੂੰ ਕਾਲੇ ਕੱਛਾਂ ਵਾਲਿਆਂ 'ਚ ਭਰਤੀ ਹੋ ਗਿਆ?
ਨਹੀਂ ਨਹੀਂ।
ਹੈਂ?
ਭਰਾਵਾ।
ਨਹੀਂ ਨਹੀਂ ਕਿਉਂ ਭਰਾ? ਬੱਬਾ, ਆਹੀ ਸਟਾਈਲ ਦੁਬਾਰੇ ਮਾਰ ਦੇ, ਕਰੀ ਮਾੜਾ ਜਿਹਾ, ਕਰੀ ਮਾੜੀ ਪੈਂਟ ਲੋਟ।
ਨਹੀਂ ਨਹੀਂ।
ਹੈਂ?
ਕਿੱਥੇ ਰਹਿਣਾ, ਕਿੱਥੇ ਅੱਜ ਕੱਲ?
ਇੱਥੇ ਹੀ ਰਹਿੰਦੇ ਆਪਾਂ, ਹੋਰ ਕਿੱਥੇ ਰਹਿਣਾ ਹੈਗਾ।
ਅੰਦਰ ਬਾਬਾ ਹੱਸਦੇ ਰਹਿੰਦਾ, ਕੋਈ ਦੁੱਖ ਮੁਸੀਬਤ ਆ ਜੇ ਇਹਦੇ ਦੰਦ ਨਹੀਂ ਬੰਦ ਹੁੰਦੇ ਗੇ।
ਹਾਂ, ਇਹ
ਨਾ ਨਾ ਬਾਬਾ, ਜਦੋਂ ਬੰਦ ਹੋ ਗਿਆ ਭੈਣ ਚੋਦ ਤਾਂ ਨਹਿਰਾਂ ਬੰਦ ਹੋ ਜਾਣਗੀਆਂ, ਪਾਣੀ ਮੁੱਕ ਜੂ।
ਤੈਨੂੰ ਦਰਸ਼ਕ ਉਡੀਕ ਰਹੇ ਸੀਗੇ ਬਲਾ, ਹੋਰ ਕਹਿੰਦੇ ਸਮੁੰਦਰ ਕਿੱਧਰ ਗਿਆ ਤੇ 3 ਮਹੀਨੇ ਹੋ ਗਏ ਤੇ ਆਉਂਦਾ ਹੀ ਨਹੀਂਗਾ।
ਅੱਛਾ ਅੱਛਾ ਹੈ ਨਾ। ਅਜੀਤ ਵੀ ਰੋਜ਼ ਯਾਦ ਕਰਦਾ ਤਾਂ ਸਮੁੰਦਰ ਮਿਲਦਾ ਨਹੀਂ, ਵੱਡਾ ਬੰਦਾ ਹੋ ਗਿਆ।
ਸਤਿ ਸ੍ਰੀ ਅਕਾਲ ਕਹਦੇ ਸਾਰਿਆਂ ਨੂੰ, ਕਹਿ ਦੇ ਇੱਕ ਵਾਰੀ ਕਹਿ ਦੇ।
ਨਾ ਨਾ ਭਰਾਵਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
ਗਾਣਾ ਸੁਣਾ ਦੇ, ਇੱਕ ਉਹ ਗਾਣਾ ਲਾ ਦੇ ਜਿਹੜਾ ਆਪਣੇ ਵਾਲਾ ਤਾਂ ਲਾਉਂਦਾ ਹੁੰਦਾ ਸੀ ਉੱਥੇ, ਕਾਲੇ ਜਿਹੇ ਲਿਬਾਸ ਦੀ
ਹਾਂ, ਕਿਹੜਾ ਗਾਣਾ?
ਉਹ ਹੁਣ ਨਹੀਂ ਫੇਰ
ਲਾ ਦੇ।
ਸਮੁੰਦਰ ਦਾ ਮੈਨੇਜਰ ਕਹਿੰਦਾ 16,000 ਲੈਤਾ
ਸਹੀ।
ਹੈਂ
ਹੈ, ਕਹਿੰਦਾ
ਹਾਂ
ਫੇਰ ਸਹੀ।
ਰਿਚਾਰਜ ਕਰ ਦੇ, ਬਿੱਟੂ ਕੋ ਬੋਲਦਾ ਹੈ।
ਕੌਣ ਕਹਿੰਦਾ?
ਹਾਂ, ਮੈਨੇਜਰ, ਹਾਂ ਉਦੋਂ ਕਹਿੰਦਾ ਸੀ, ਕਹਿੰਦਾ 16,000
ਅਜੀਤ
ਕਿੰਨੇ ਲੈਣਾ ਹੈਗਾ?
16,000 ਆ।
16,000 ਲੈਣਾ? ਹਾਂ
ਕਿਹਾ ਬਈ ਮੈਨੇਜਰ ਨੇ ਇੱਕ ਤਾਂ।
ਹਾਂ, ਉਹਨੇ ਕਹਿੰਦਾ ਚੱਲ।
15,000। ਕੰਮ ਤੋਂ ਹੋ ਗਏ ਬਾਈ ਵਿਹਲੇ ਤੇ ਮੈਂ ਕਿਸੇ ਨੂੰ ਉਡੀਕੀ ਜਾਣਾ, ਅੱਜ ਲਵੀ ਵਰਗਿਆਂ ਨਾਲ ਨਹੀਂ ਜਾਂਦਾ, ਮੁੰਨੇ ਵਰਗੇ ਆਉਂਦੇ ਸੀਗੇ ਉਹਨਾਂ ਨਾਲ ਜਾਣਾ ਘਰੇ। ਬਸ ਚੱਲਦਾ ਮੈਂ ਉਹਨਾਂ ਨੂੰ ਉਡੀਕੀ ਜਾਂਦਾ ਬਸ। ਇੱਥੇ ਆਦੇਸ਼ ਕੋਲ ਹੀ ਖੜਾ ਸੀ। ਆ ਗਏ ਬਾਈ ਪਿੰਡ ਤੇ ਚੱਲਦੇ ਆ ਘਰੇ। ਅੱਜ ਮੈਂ ਥੋੜਾ ਲੇਟ ਹੋ ਗਿਆ, ਘਰੇ ਜਵਾਕ ਆਏ ਹੋਏ ਆ, ਮੇਰੀ ਭੈਣ ਆਈ ਹੋਈ ਹੈਗੀ ਤੇ ਜੇ ਉਹ ਜਾਗਦੇ ਹੋਏ ਨਾ, ਮੈਂ ਹੋ ਤਾਂ ਥੋੜਾ ਲੇਟ ਗਿਆ, ਤੁਹਾਨੂੰ ਉਹਨਾਂ ਦੀਆਂ ਗੱਲਾਂ ਸੁਣਾਉਂਗਾ। ਦੇਖਿਓ ਕਿਵੇਂ ਪਟਰ ਪਟਰ ਕਰਦੇ ਆ ਗੱਲਾਂ ਉਹ। ਮੈਨੂੰ ਘਰੇ ਜਾਣ ਦਿਓ ਬਸ। ਆ ਕਿੱਟ 'ਚ ਵੀ ਵਾਹਵਾ ਭਾਰ ਆ, 7-8 ਕਿੱਲੋ ਵਿੱਚੇ ਕੱਪੜੇ ਕੁੱਪੜੇ ਆ, ਹੋਰ ਸਾਰਾ ਵਾਹਵਾ ਲੱਲਾ ਲੱਲਾ ਬੱਬਾ ਮੈਂ ਸਾਰਾ ਚੱਕ ਲਿਆ ਅੱਜ ਕਮਰੇ 'ਚੋਂ। ਜੀ। ਸਤਿ ਸ੍ਰੀ ਅਕਾਲ ਜੀ। ਤੈਨੂੰ ਕਿਹਾ ਗਾ ਗੁਰਲੀਨ,
ਮੇਰੇ ਮਾਮੇ ਨੂੰ ਸਤਿ ਸ੍ਰੀ ਅਕਾਲ।
ਨਹੀਂ, ਚੱਲ
ਮੈਂ ਤੂੰ ਤਾਂ ਬੁਲਾਈ ਨਹੀਂ, ਮੈਂ ਕਿਹਾ ਮੈਂ ਤਾਂ ਬੁਲਾ ਦਾਂ।
ਚੱਲ ਅੰਦਰ ਆ ਜਾ।
ਹੈਂ ਕਿੱਥੇ ਚੱਲਾਂ?
ਮੈਂ ਵੀ ਮੈਂ ਜਾਣੀ ਮਾਮੇ ਨਾਲ ਅੰਦਰ।
ਕਿੱਥੇ? ਮੈਂ ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ।
ਚੱਲ, ਮੈਂ ਬੁਲਾਤੀ ਸੀ ਤੈਨੂੰ ਫੋਨ ਤੇ, ਫੋਨ ਤੇ, ਫੋਨ ਤੇ।
ਕਦੋਂ ਬੁਲਾਈ ਆ? ਫੋਨ ਤੇ ਬੁਲਾਈ ਆ? ਹੁਣ ਤਾਂ ਬੁਲਾਈ ਨਹੀਂ, ਪਰ ਘਰੇ ਆਈ ਨੇ।
ਆ ਜਾ, ਆ ਜਾ ਮਾਮਾ, ਪਹਿਲਾਂ ਤਾਂ ਮੈਨੂੰ ਪੈਨ ਦੇ ਦੇ ਜਿਹੜੇ ਤੂੰ ਖਰੀਦੇ ਸੀ।
ਹੈਂ ਕਿੱਥੇ ਚੱਲ ਗਏ? ਕਿਹੜੇ ਪੈਨ ਖਰੀਦੇ ਸੀ?
ਤੂੰ ਖਰੀਦੇ ਤਾਂ ਸੀਗੇ।
ਤੂੰ ਵੀਡੀਓ ਦੇਖੀ ਸੀਗੀ?
ਹਾਂ, ਤੂੰ ਖਰੀਦੇ ਸੀ, ਕੱਢ ਕੇ।
ਹੈਂ ਨਹੀਂ, ਪਹਿਲਾਂ ਮੈਂ ਤਾਂ ਨਾਨਕੀ ਤੂੰ ਪੈਨ ਲੈਣ ਆਈ ਆ?
ਹਾਂ, ਮੈਂ ਪੈਨ ਲੈਣ ਆਈ ਹਾਂ।
ਹੈਂ
ਹਾਂ, ਦੇ ਦੇਣਾ ਮਾਮਾ ਮੈਨੂੰ ਸਾਰੇ ਪੈਨ ਦੇ ਦੇ ਕੱਢ ਕੇ ਬੈਗ 'ਚ, ਮੇਰੇ ਬੈਗ 'ਚ ਕੱਢ, ਕੱਢ ਮੇਰੇ ਪੈਨ ਕੱਢ, ਕੱਢ ਦੇਣਾ।
ਦਿਨਾ ਗਾ, ਰੁਕਤਾ ਜਾ। ਕੀ ਕਹਦਾ? ਸੀਰਤ ਪਹਿਲਾਂ ਕਿੱਧਰ?
ਉਹ ਸੁੱਤੀ ਪਈ ਆ।
ਤੂੰ ਕਦੋਂ ਸੁੱਤੀ? ਇੰਨਾ ਟਾਈਮ ਹੋ ਗਿਆ।
ਮੈਨੂੰ ਨੀ ਪਤਾ, ਪਹਿਲਾਂ ਉਹਨੂੰ ਕਹਿ ਮੈਨੂੰ ਪੈਨ ਕੱਢ।
ਨਹੀਂ, ਤੂੰ ਸੁੱਤੀ ਕਾਹਤੋਂ ਨਹੀਂ? ਇੰਨਾ ਟਾਈਮ ਹੋ ਗਿਆ। ਪਹਿਲਾਂ ਦੱਸ ਸੁੱਤੀ ਕਾਹਤੋਂ ਨਹੀਂ?
ਮੈਨੂੰ ਨੀਂਦ ਨਹੀਂ ਆਈ, ਲਾਈਟ ਉੱਡ ਗਈ ਸੀ।
ਲਾਈਟ ਉੱਡ ਗਈ।
ਚੱਲ ਮਾਮਾ, ਪੈਨ ਕੱਢ ਕੇ ਦੇ। ਪੈਨ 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 ਪੈਨ
ਨਾ ਪੈਨ ਕੱਢ ਕੱਪੜੇ, ਮੈਂ ਕੱਪੜੇ ਤਾਂ ਉਹ ਕਰ ਲਾਂ ਚੇਂਜ।
ਲੈ ਬੈਗ ਲਾ ਦੇ, ਮੈਂ ਕੱਢ ਲੈਣੀ ਪੈਨ ਤੇਰਾ।
ਨਹੀਂ ਨਹੀਂ ਨਹੀਂ, ਖੜ ਜਾ ਤੂੰ, ਖੜ ਤਾਂ ਜਾ ਫਿਰ 2 ਮਿੰਟ ਤਾਂ ਰੁਕ ਜਾ।
ਪੈਨ ਕੱਢ ਲੈਣਾ।
ਮੈਂ ਨਹਾ ਤਾਂ ਲੈਣ ਦੇ।
ਕੱਢ
ਹੈਂ ਮੈਂ ਨਹਾ ਤਾਂ ਲੈਣ ਦੇ।
ਪਹਿਲਾਂ, ਕੱਢ ਪਹਿਲਾਂ, ਕੱਢ ਫਿਰ ਮੈਂ। ਨਹੀਂ, ਚੱਲ ਕੱਢ ਮਾਮਾ।
ਤੂੰ ਮੈਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਫਿਰ।
ਮਾਮਾ ਕੱਢ ਦੇ ਨਾ ਪੈਨ, ਮੈਂ ਫਿਰ ਪੈਣਾ, ਮੈਂ ਫਿਰ ਪੈਣਾ।
ਹੈਂ ਤੂੰ ਪੈਨ ਨੂੰ ਉਡੀਕੀ ਜਾਂਦੀ ਆ।
ਮੈਨੂੰ ਪੈਨ ਕੱਢ, ਮੈਨੂੰ ਪੈਨ ਕੱਢ, ਮੈਨੂੰ ਪੈਨ ਕੱਢ, ਮੈਨੂੰ ਮੇਰਾ ਪੈਨ ਕੱਢ, ਮੈਨੂੰ ਮੇਰਾ ਪੈਨ ਕੱਢ, ਮੈਨੂੰ ਮੇਰਾ ਪੈਨ ਕੱਢ, ਕੱਢ ਕੇ ਦੇ।
ਦਿਨਾ ਪੈਨ, ਦਿਨਾ ਤੈਨੂੰ, ਦਿਨਾ ਪੈਨ ਤਾਂ ਕਿੰਨੀਆਂ ਛੁੱਟੀਆਂ ਹੋਈਆਂ?
ਥੱਕ ਦੇ।
ਪਹਿਲਾਂ ਦੱਸ, ਕਿੰਨੀਆਂ ਛੁੱਟੀਆਂ ਹੋਈਆਂ? ਕਿੰਨੀਆਂ ਛੁੱਟੀਆਂ?
ਮਹੀਨੇ ਦੀਆਂ।
ਮਹੀਨੇ ਕਿੰਨੇ ਦਿਨ ਰਹੇਗਾ ਇੱਥੇ?
ਮੈਂ 8 ਦਿਨ ਦੀ।
ਮੈਂ ਚੀਜੀ ਤਾਂ ਕੋਈ ਲੈ ਕੇ ਨਹੀਂ ਆਇਆ।
ਫਿਰ ਕੋਈ ਨਾ, ਮੈਨੂੰ ਪੈਨ ਦੇ।
ਹੈਂ?
ਮੈਨੂੰ ਪੈਨ ਦੇ ਮੰਮਾ ਬਾਬਾ।
ਕਿ ਸਵੇਰੇ ਖਿੱਚੋਗੇ ਜੁੰਡੇ ਮੇਰੇ ਵੀ ਸਵੇਰੇ ਚੀਜੀ ਦਵਾ ਕੇ ਲਿਆ?
ਪੈਨ ਕੱਢ।
ਪਹਿਲੇ ਦਿਨ ਆਗਾ, ਦਿਨਾ ਦਿਨਾ।
ਕੱਢ ਪੈਨ।
ਰੁਕ ਜਾ, ਦਿਨਾ। ਸ਼ੁਕਰ ਆ ਬਾਈ ਕਿੱਟ ਚ ਇੱਕੋ ਮਾਰਕਰ ਪਿਆ ਸੀਗਾ, ਨਹੀਂ ਇਹਨੇ ਬਹੁਤ ਰੌਲਾ ਪਾਉਣਾ ਸੀ, ਰੋਣਾ ਸੀਗਾ। ਉਹਦੇ ਕਰਕੇ ਟਿਕ ਗਈ ਤੇ ਨਾਲ ਦੀ ਨਾਲ ਸੌਂ ਗਈ। ਉਹ ਸਿਰ ਥੱਲੇ ਰੱਖੀ ਬੈਠੀ ਆ ਮਾਰਕਰ ਪੈਨ।